ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਖੜੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਅਮਰਤ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਇਸੇ ਤਰ੍ਹਾਂ ਦੋਸਤੋ ਡੇਲੀ ਰੂਟੀਨ ਦੇ ਵਿੱਚ ਵੀਰ ਲੈ ਕੇ ਆਉਂਦਾ ਸੇਲ ਪਰਚੇਜ ਵਾਲੇ। ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਇੱਕ ਜਰਸੀ ਬਰੀਡ ਦੇ ਵਿੱਚ ਵੈੜ ਆ, ਤੋਕੜ ਗੱਬਣ ਵੈੜ ਆ, ਚੈੱਕ ਪਾਸ ਆ। ਇੱਕ ਝੋਟੀ ਆ ਦੋਸਤੋ, ਕੋਈ 7 ਕੁ ਮਹੀਨਿਆਂ, 6 ਮਹੀਨਿਆਂ ਦੀ ਜਾਂ 7 ਦੀ ਆ। ਉਹ ਆਪਾਂ ਪੂਰੀ ਡਿਟੇਲ ਦੇ ਵਿੱਚ ਜਾਵਾਂਗੇ ਜਦੋਂ ਦੋਸਤੋ, ਉਦੋਂ ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਇੱਕ ਬਿਲਕੁਲ ਸੱਜਰ ਤਾਜੀ ਸੂਈ ਝੋਟੀ ਚਾਹੇ ਮੱਝ ਤੁਸੀਂ ਮੰਨ ਲਿਓ, ਠੀਕ ਹੈ ਜੀ। ਚੁਆਈ ਜਿਹੜੀ ਇਹਦੀ ਮਿਲਕਿੰਗ ਆ ਦੋਸਤੋ, ਆਪਾਂ ਵਿੱਚੇ ਕਰਕੇ ਦਿਖਾ ਦਾਂਗੇ। ਸੋ ਉਸ ਤੋਂ ਬਾਅਦ ਕਿਸੇ ਵੀਰ ਨੇ ਸੌਦਾ ਕਰਨਾ ਜਾਂ ਘਰੇ ਆਣ ਕੇ ਨਿਰਖ ਪਰਖ ਕਰਨੀ ਆ, ਤਸੱਲੀ ਕਰਨੀ ਆ, ਉਹ ਤੁਹਾਡਾ ਹੱਕ ਬਣਦਾ ਮੇਰਾ ਵੀਰ। ਕੋਈ ਦੋ ਟਾਈਮ ਆਣ ਕੇ ਚੋ ਕੇ ਤਸੱਲੀ ਕਰ ਲਿਓ। ਹਰ ਵਾਰ ਆਪਾਂ ਕਹਿੰਦੇ ਆ ਵੀ ਜਿਹੜਾ ਪਸ਼ੂ ਸੂਇਆ ਦੋ ਡੰਗ ਚੋਲੋ, ਗੱਭਣ ਪਸ਼ੂ ਆਪਣਾ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਆ ਉਹ ਵੀ ਜ਼ਰੂਰ ਯਕੀਨੀ ਬਣਾਈ ਜਾਵੇ, ਠੀਕ ਆ। ਤੇ ਬਿਲਕੁਲ ਚੋਹਲਾ ਸਾਹਿਬ ਦੇ ਨਜ਼ਦੀਕ ਪਿੰਡ ਆ ਦੋਸਤੋ ਘੜਕਾ, ਠੀਕ ਆ ਜੀ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਬਾਤਚੀਤ, ਕਰਦੇ ਆ ਗੱਲਬਾਤ। ਤਰੀਕ ਤੁਸੀਂ ਅੱਜ ਨੋਟ ਕਰ ਲਓ, ਅੱਜ 29 ਜੂਨ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 10 ਕੁ ਵਜੇ ਦਾ। ਅਮਰਤ ਭਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਆ ਅਮਰਤ।
ਹਾਂਜੀ।
ਅੱਛਾ ਅਮਰਤ, ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਵੀ ਤਿੰਨ ਆਪਣੇ ਕੋਲ ਪਸ਼ੂ ਅੱਜ, ਇੱਕ ਵੈੜ ਤੇ ਦੋ ਇਹ ਮੱਝਾਂ ਝੋਟੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵੈਸੇ ਦੋ ਪਸ਼ੂ ਜਿਹੜੇ ਦੁੱਧ ਤੇ ਚੱਲਣ ਡਏ ਤੇ ਇੱਕ ਜਿਹੜੀ ਇਹ ਝੋਟੀ ਗੱਭਣ।
ਇਹ ਵੀਰੇ ਜਿਹੜੀ ਅੱਜ ਮਤਲਬ ਲਾਉਣੀ ਨਾ ਅਗਲੀ 7 ਤਰੀਕ ਅਗਲੇ ਮਹੀਨੇ ਦੀ, ਉਹਨੂੰ ਇਹਨੂੰ 8ਵਾਂ ਮਹੀਨਾ ਚਾਲੂ ਹੋ ਜਾਣਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਮਤਲਬ ਕਿ 7 ਮਹੀਨੇ ਕੰਪਲੀਟ ਹੋ ਚੱਲੇ ਆ।
ਹਾਂ ਹਾਂ, ਮਤਲਬ 7 ਤਰੀਕ ਨੂੰ ਹੋਏ ਨੇ ਪੂਰੇ।
ਠੀਕ ਹੈ ਜੀ।
8ਵਾਂ ਮਹੀਨਾ ਚਾਲੂ ਹੋਣਾ ਇਹਨੂੰ।
ਠੀਕ ਹੈ।
ਹਾਂਜੀ।
ਤੇ
ਦੁੱਧ ਦਿੰਦੀ ਕਿੱਲੋ ਕੁ, ਆਪਾਂ ਛੱਡਤੀ ਹੁਣ।
ਠੀਕ ਹੈ। ਤੇ ਆਹ ਜਿਹੜੀ ਆਪਣੇ ਇਹ ਸੱਜਰ ਸੂਈ ਹੈ, ਤਾਜੀ ਹੈ ਜੀ?
ਇਹ ਤਾਜੀ, ਮੈਂ ਤੀਜਾ ਸੂਆ ਵੀਰੇ।
ਅੱਜ ਕਿੰਨੇ ਕੁ ਦਿਨਾਂ ਦੀ ਸੂਈ ਹੈ?
12-13 ਦਿਨਾਂ ਦੀ ਹੈਗੀ।
ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਅਮਰਤ ਇੱਥੋਂ ਕਰ ਲੈਂਦੇ ਆ।
ਇਹ ਸੱਜਰ ਤੋਂ ਕਰ ਦੇ।
ਲਓ ਜੀ, ਸੱਜਰ ਤੋਂ ਕਰ ਲੈਂਦੇ ਆ, ਠੀਕ ਹੈ ਜੀ। ਸੋ ਇਹ ਵੀ ਦੋਸਤੋ ਝੋਟੀ ਚਾਹੇ ਮੱਝ ਦੇ ਵਿੱਚ ਪੱਖ ਤੁਸੀਂ ਵੇਖ ਲਓ, ਠੀਕ ਹੈ ਜੀ। ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ, ਕੱਦ ਕੁੱਦ ਵੱਡਾ ਪੂਰਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਸੋਹਣਾ ਸਰੀਰਕ ਢਾਂਚਾ ਇਸ ਮੱਝ ਦਾ। ਅਮਰਤ, ਸੂਆ ਕਿੰਨਵਾਂ ਸੂਈ ਫਿਰ?
ਤੀਜਾ ਵੀਰੇ, ਤੀਜਾ।
ਤੀਜਾ ਸੂਆ। ਲਓ ਜੀ, ਤੀਜਾ ਸੂਆ ਦੋਸਤੋ ਇਹ ਸੂਈ ਆ। ਬੱਚਾ ਮਗਰ ਕੱਟੀ ਇਹਦੇ?
ਹਾਂਜੀ, ਕੱਟੀ ਵੀਰੇ।
ਲਓ ਜੀ, ਮਗਰ ਕੱਟੀ ਆ, ਠੀਕ ਆ ਜੀ। ਆਹ ਇੱਕ ਦਿਓ, ਕੋਈ ਨਹੀਂ ਮਗਰੋਂ ਮੜਾ,
ਚਾ ਬੂਰੀ ਨਾ ਪਾਇਆ, ਔਲ ਜੀ ਕਰਦੀ।
ਕੋਈ ਗੱਲ ਨਹੀਂ। ਲਓ ਦੋਸਤੋ, ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਮੱਝ ਨੇ। ਤੀਜਾ ਸੂਆ ਸੂਈ ਆ। ਅੱਜ 12-13 ਦਿਨਾਂ ਦੀ ਸੂਈ ਦੇ ਥੱਲੇ ਦੁੱਧ ਕਿੰਨਾ ਆਪਾਂ ਚਵਾ ਦਾਂਗੇ?
ਵੀਰੇ 11 11.5 ਲੀਟਰ ਮਿਣ ਕੇ ਦਵਾਂਗੇ ਆਪਾਂ।
ਠੀਕ ਹੈ ਜੀ।
ਹੋਵੇ ਤੇ 12 ਹੀ ਮਨਾ ਦਾਂਗੇ, ਪਰ 11 ਦੇ ਫੁੱਲ ਗਰੰਟੀ ਹੈ ਨਾ ਆਪਣੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 11 11.5 ਲੀਟਰ ਦੁੱਧ ਇਸ ਵਕਤ ਜਿਹੜਾ ਬਿਲਕੁਲ ਹਾਜ਼ਰ ਆ ਇਸ ਮੱਝ ਦੇ ਥੱਲੇ। ਤੋਂ ਬਾਕੀ ਫਿਰ ਵੀ ਆਪਾਂ ਕੋਈ ਇੱਕ ਟਾਈਮ ਦੀ ਤੁਹਾਨੂੰ ਚੁਆਈ ਜਿਹੜੀ ਹੈ ਦੋਸਤੋ ਹੁਣ ਮੌਕੇ ਤੇ ਜ਼ਰੂਰ ਕਰਵਾ ਕੇ ਨਾਲ ਦਿਖਾ ਦਾਂਗੇ। ਉਸ ਤੋਂ ਬਾਅਦ ਕਿਸੇ ਵੀਰ ਨੇ ਹਿਸਾਬ ਵੰਡ ਲਾਉਣੀ ਆਪਣੀ ਤੁਸੀਂ ਲਾ ਸਕਦੇ ਜੀ। ਬੇਸ਼ੱਕ ਆਪਣੇ ਵੱਲੋਂ ਦੋ ਟਾਈਮ ਚੋਲੋ, ਤਿੰਨ ਤਿੰਨ ਟਾਈਮ ਚੋਲੋ, ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਜਿਹੜੀ ਹੁਣ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ, ਠੀਕ ਹੈ। ਆਹ ਦੇਖੋ ਜੀ, ਸੋ ਹਵਾਨਾ ਲੇਵਾ ਜਿਹੜਾ ਬੈਕ ਸਾਈਡ ਤੋਂ ਬਿਲਕੁਲ ਪੱਧਰ ਲੇਵਾ, ਪੱਧਰ ਜਿਹੜਾ ਦੋਸਤੋ ਥਣ ਭਾਂਡਾ।
ਵੀਰੇ ਇਹਦੇ ਨਾ ਇੱਕ ਥਣ 'ਚ ਧਾਰਾਂ ਵੱਧਦੀਆਂ ਵਾ 12 13।
ਇੱਕ ਥਣ ਚੋਂ ਵੱਧ ਦੂਜੇ ਚੋਂ ਘੱਟ ਹੋਣਗੀਆਂ ਫਿਰ?
ਨਹੀਂ ਨਹੀਂ, ਘੱਟ ਨਹੀਂ ਹੈ, ਮਤਲਬ ਉਦਾਂ ਵੱਧ ਜਾਂਦੀਆਂ ਹੱਥ ਦਾ।
ਅੱਛਾ ਜੀ।
ਬਹਿਣੀ ਵਾਲੇ 'ਚ ਧਾਰਾਂ ਵੱਧਦੀਆਂ ਜੇ ਮਗਰਲੇ 'ਚ।
ਇਹ ਨਹੀਂ ਬਹਿਣੀ ਵਾਲਾ ਮਗਰਲਾ।
ਹਾਂਜੀ, ਇਹ 'ਚ 12 13 ਧਾਰਾਂ ਦਾ ਫਰਕ ਪਾਉਂਦੀ ਹੈ।
ਲਓ ਜੀ, ਠੀਕ ਹੈ ਜੀ।
ਚੋਣ ਚੂਣ ਬਹੁਤ ਪੋਲੀ, ਆਪਾਂ ਚਵਾਈ ਦੇ ਕਰਾ ਹੀ ਦੇਣੀ।
ਬਾਕੀ ਹੈ ਮੌਕੇ ਤੇ ਹੁਣ 11 ਲੀਟਰ ਜਿਹੜਾ ਚਵਾ ਦਾਂਗੇ।
ਵੀਰੇ 12 ਚਵਾ ਦਾਂਗੇ, 11.5 ਪੱਕਾ ਨਾ।
ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ 14 ਲੀਟਰ ਚ ਮੁੰਦੇ ਰਹੇ ਘਰ ਵਾਲੇ ਆਂਦੇ, ਚਲ 14 ਤੇ ਦਊਗੀ, 2 ਕਿੱਲੋ ਤੇ ਵਧੂਗੀ ਵੀਰ ਜੀ।
ਲਓ ਦੋਸਤੋ, ਵੈਸੇ 12 ਲੀਟਰ ਹੀ ਆ। ਆ ਬਿਲਕੁਲ ਜੀ।
ਹਾਂਜੀ ਹਾਂਜੀ, ਹਾਂ ਬੱਚਾ ਵੇਖੋ ਹਜੇ ਤੇ ਕੱਟੀ ਆ।
ਸੂਈ ਨੂੰ ਹਜੇ ਦਿਨ ਵੀ ਕੁਛ ਨਹੀਂ ਹੋਏਗੇ। ਆ ਬੱਚਾ ਮਗਰ, ਲਓ ਜੀ, ਬਿਲਕੁਲ ਕੂਲਾ ਬੱਚਾ ਦੋਸਤੋ ਆ ਵੇਖੋ, ਠੀਕ ਆ ਜੀ। ਤੇ ਅੱਜ 12-13 ਦਿਨਾਂ ਦੀ ਸੂਈ ਥੱਲੇ ਇਹ ਦੋਸਤੋ ਬੱਚਾ ਮਗਰ ਫੀਮੇਲ ਕਾਫ ਨੂੰ ਜਨਮ ਦਿੱਤਾ।
ਚੋਣ ਚੂਣ ਬਹੁਤ ਪੋਲੀ।
ਠੀਕ ਆ। ਸੋ 12 ਕੁ ਲੀਟਰ ਵੀਰ ਦੁੱਧ ਦੱਸ ਰਿਹਾ, 11 ਲੀਟਰ ਦੀ ਬੇਸ਼ੱਕ ਤੁਸੀਂ ਤਸੱਲੀ ਆ, ਠੀਕ ਹੈ ਜੀ, ਮੰਨ ਕੇ ਸੌਦਾ ਕਰ ਲਿਓ।
ਹਾਂਜੀ,
ਜਿਹੜਾ ਕੋਈ ਵੀਰ ਘਰੇ ਆਣ ਕੇ ਚੋਂਦਾ ਤੇ 11 ਲੀਟਰ ਤੋਂ ਪਲੱਸ ਹੀ ਜਿਹੜਾ ਦੁੱਧ ਹੋਊਗਾ ਇਹਦੇ ਥੱਲੇ। ਆਹ ਥਣ ਲੇਵਾ ਬਿਲਕੁਲ ਇੱਕ ਬਹਿਣੀ ਬਾਈ ਤੋਂ ਇੱਕ ਮੋਸਟ ਜਿਹੜੇ ਵੱਡੇ ਬੈਠ ਕੇ ਆਪਾਂ ਚਵਾਈ ਕਰਦੇ ਹਾਂ ਦੋਸਤੋ, ਉਧਰਲੀ ਸਾਈਡ ਤੋਂ ਤੁਸੀਂ ਹਵਾਨਾ ਲੇਵਾ ਵੇਖ ਲਓ। ਸੋ ਮਿਲਕ ਵੇਨ ਵੀ ਕਾਫੀ ਮੋਟੀ।
2 ਕਿੱਲੋ ਤੋਂ ਗਾੜ ਵੀਰੇ ਵੱਧ ਆ, 2.25 ਕਿੱਲੋ ਹੋਊਗੀ, ਮਿਣ ਕੇ ਦੇਵਾਂਗੇ ਆਪਾਂ।
ਠੀਕ ਹੈ ਜੀ।
ਹਾਂਜੀ, ਤੈਨੂੰ ਪਤਾ ਗਾੜ ਦਾ ਹੀ ਦੁੱਧ ਹੁੰਦਾ
ਲਓ ਦੋਸਤੋ, 2 ਕਿਲੋ 2.25 ਕਿਲੋ ਜਿਹੜੀ ਅਗਲੇ ਥਣਾਂ ਦੇ ਵਿੱਚ ਮਿਲਕਿੰਗ ਆ ਦੁੱਧ ਆ। ਤੇ ਅਮਰਤ ਇੱਕ ਵੀ ਨਾਲ ਦੱਸ ਦਈਏ, ਬਾਕੀ ਭੂਰ ਛੱਟਾ ਫੁਹਾਰਾ ਕਿਸੇ ਰਕਮ ਦਾ।
ਵੀਰੇ, ਕੋਈ ਗੱਲ ਦੀ ਗੱਲ ਨਹੀਂ, ਜਿਹੜੀ ਆਪਾਂ ਧਾਰਾਂ ਦਾ ਹੈਗਾ ਮਾੜਾ ਜਿਹਾ ਉਹ ਦੱਸਤਾ ਆਪਾਂ।
ਠੀਕ ਹੈ ਜੀ।
ਹਾਂਜੀ ਜੀ, ਲੈਣ ਵੀਰੇ ਮੁੱਲ ਤੇ 90 ਕਰਦੇ ਆ, 85 ਕਰੀਏ, 82 ਦੀ ਹਾਂ ਨਾ ਹੀ ਹੈ।
ਤੇ ਕੀ ਕਰ ਦਾਂਗੇ ਲੈਣ ਦੇਣ ਦਾ? 82,000 ਦੀ।
ਹਾਂ,
ਲਓ ਵੀ 82,000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਆਹ ਫੇਸ ਕੁਆਲਿਟੀ ਤੋਂ, ਠੀਕ ਹੈ ਜੀ, ਆਹ ਫੇਸ ਕੁਆਲਿਟੀ ਤੋਂ ਜੇ।
ਬਿਲਕੁਲ ਜਾਇਜ਼ ਜਿਹਾ ਰੇਟ ਮੰਗਿਆ ਵਾ।
ਬਾਕੀ ਸਿੰਗਲ ਹੱਡੀ ਦੇ ਵਿੱਚ ਆ, ਇੱਕ ਰੰਗ ਆ, ਠੀਕ ਹੈ। ਕੁਝ ਕੁ ਜਿਹੜਾ ਮਗਰਲਾ ਪੂਛ ਦਾ ਹਿੱਸਾ ਮਗਰ ਵਾਈਟ ਆ ਕੋਈ 4 ਇੰਚ, ਬਾਕੀ ਓਵਰਆਲ ਸਾਰੀ ਜਿਹੜੀ ਆ ਬਲੈਕ ਆ। ਆਹ ਜਿਹੜਾ ਉਲਟ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਹਵਾਨੇ ਲੇਵੇ ਤੋਂ ਇੱਕ ਵਾਰੀ ਫਿਰ ਤੁਸੀਂ ਝਾਤ ਮਾਰੋ। ਥਣ ਤੁਹਾਨੂੰ ਬਿਲਕੁਲ ਇੱਕ ਸਾਰ ਲੰਬੇ ਥਣ ਆ, ਵੇਣ ਵੂਣ ਦੋ ਪਾਸੇ ਜਿਹੜੀ ਆ ਦੋਸਤੋ ਮੋਟੀ ਉੱਭਰੀ ਹੋਈ ਨਜ਼ਰ ਤੁਹਾਨੂੰ ਆ ਜਾਊਗੀ, ਠੀਕ ਹੈ। ਥਣ ਭਾਂਡੇ ਦੀ ਵੈਸੇ ਪੂਰੀ ਸਾਫ਼ ਆ।
ਦੁੱਧ ਵੀਰੇ 14 ਕਿੱਲੋ ਭਰਦੀ ਰਹੀ ਮੈਂ, ਇੰਨਾ ਤੇ ਨਾਰਮਲ ਦਊਗੀ।
ਅੱਛਾ ਜੀ, ਚਲੋ ਪਿਛਲੇ ਸੂਬੇ ਨੂੰ ਵੇਖਦੇ ਹੋਏ ਇਸ ਵਾਰ ਫਿਰ ਇੰਨੀ ਕੁ ਉਮੀਦ ਕਰ ਸਕਦੇ ਆ, ਪਰ ਹੁਣ 12 ਲੀਟਰ ਚੱਲ ਰਹੀ ਹੈ।
ਹਾਂਜੀ, ਕਿਉਂਕਿ 11 12 ਕਿੱਲੋ ਤੇ 12 ਕਿੱਲੋ ਤੇ ਹੁਣ ਵੀ ਹੈਗਾ, ਕਿੱਲੋ 2 ਕਿੱਲੋ ਸੇਵਾ ਚੰਗੀ ਕਰੂਗਾ ਵਧੂਗੀ।
ਅਮਰਤ, ਇਹ ਤਾਂ ਹੋ ਗਿਆ ਰੇਟ ਪੜਤਾ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਝੋਟੀ ਖੜੀ ਆ ਦੂਜੇ ਸੂਬੇ ਲਈ, ਤੇ ਕਿੰਨੇ ਕੁ ਸਮੇਂ ਦੀ ਗੱਭਣ?
ਹਾਂਜੀ ਵੀਰੇ, ਦੂਜੇ ਲਈ ਗੱਭਣ ਆ। ਹਾਂਜੀ, ਦੁੱਧੋਂ ਡਰਾਈ ਆ। ਇਹ 7 ਮਹੀਨੇ ਸਮਝ ਲਓ ਤਾਂ ਇਹੋ ਰਹਿ ਗਏ 10 ਕੁ ਦਿਨ ਵਿੱਚ, 5-7 ਦਿਨ ਹੀ ਰਹਿ ਗਏ ਜਿਹੜੇ 7 ਤਰੀਕ ਨੂੰ ਇਹਨੂੰ 8ਵਾਂ ਮਹੀਨਾ ਚਾਲੂ ਆ।
ਇਹ 8 ਜੁਲਾਈ ਤੋਂ।
ਹਾਂਜੀ ਹਾਂਜੀ
ਲਓ ਦੋਸਤੋ, 7-8 ਜੁਲਾਈ ਤੋਂ ਜਿਹੜਾ 7 ਮਹੀਨੇ ਕੰਪਲੀਟ ਹੋ ਜਾਣੇ, 8ਵਾਂ ਸਟਾਰਟ ਹੋ ਜਾਣਾ, ਠੀਕ ਆ ਜੀ।
ਹਾਂਜੀ,
ਤੇ ਕੱਦ ਕੁੱਦ ਇਸ ਝੋਟੀ ਦਾ ਵੀ ਚੰਗਾ ਹੈ, ਵੇਲ ਵੂਲ ਦੀ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ। ਤੇ ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਅੱਖ ਬਿੱਲੀ ਮਣਕੀ, ਨਾਸ ਬੱਗੀ, ਮੱਥੇ ਬੱਲ, ਮਗਰਲੇ ਖੁਰ ਧੋਤੇ ਆ, ਠੀਕ ਆ। ਤਾਂ ਦੁੱਧੋਂ ਡਰਾਈ ਆ। ਨਾਰਮਲੀ ਜੇਕਰ ਦੋਸਤੋ 8ਵੇਂ ਮਹੀਨੇ ਦੇ ਵਿੱਚ ਪੈਰ ਪੈਣਾ ਹੈ ਇਸ ਝੋਟੀ ਦਾ, ਤਾਂ 2 2.5 3 ਮਹੀਨੇ ਆਪਾਂ ਦੇਖਦੇ ਹਾਂ ਵੀ ਪਸ਼ੂ ਨੂੰ ਡਰਾਈ ਕਰਨਾ ਵੀ ਚਾਹੀਦਾ। ਫਿਲਹਾਲ ਇਹ ਦੁੱਧੋਂ ਭੱਜੀ ਆ ਤੇ 7 ਮਹੀਨੇ ਕੰਪਲੀਟ ਹੋ ਜਾਣੇ ਆ, 8ਵਾਂ ਸਟਾਰਟ ਹੋ ਜਾਣਾ।
ਪੈਰ ਵੀ ਅਗਲੇ ਵੀ
ਲਓ ਜੀ,
ਚੰਗੀ ਆ ਵੀਰੇ, ਚੰਗੀ ਜੇ ਸੰਭਾਲ 3 ਮਹੀਨੇ ਸਾਂਭਿਆ, 85 ਦੀ ਜਿਵੇਂ ਮਰਜ਼ੀ ਵੇਚ ਦੋ।
ਹਾਂ
ਚਾਰੇ ਪੈਰ ਧੋਤੇ।
ਹਾਂ। ਅਮਰ ਤੇ ਇੱਕ ਬੰਨੇ ਇੱਧਰ ਮਾੜਾ ਜਿਗਰ ਜਿਹਾ ਕਰ ਦਈਏ, ਥਣ ਜਿਹਾ ਲੱਗਾ ਸੀ ਵਿਚਕਾਰ ਇੱਕ।
ਵੀਰੇ ਬੱਚਾ ਲੱਗਾ ਵਾ, ਉਹ ਆਪਾਂ ਨੇ ਖਿੱਚ ਕੇ ਵੇਖਿਆ, ਨਹੀਂ ਆਉਂਦਾ ਕੁਛ ਵੀ, ਗਾੜੀ ਆ ਗੱਬਣ ਦਾ ਪਤਾ ਨਹੀਂ ਆਵੇ ਤੇ ਨਾ ਆਵੇ ਨਾ ਵੀਰੇ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਇੱਕ ਪੰਜਵਾਂ ਥਣ ਜਿਹੜਾ ਵਿਚਕਾਰ ਲੱਗਾ ਹੈ, ਠੀਕ ਹੈ ਜੀ। ਉਲਟ ਬਹਿਣੀ ਬਾਈ ਤੋਂ ਤੁਸੀਂ ਵੇਖੋ, ਆਹ ਵੇਖੋ, ਠੀਕ ਹੈ ਜੀ, ਸੈਂਟਰ 'ਚ ਲੱਗਾ। ਫਿਲਹਾਲ ਅਮਰਤਾਂ ਦਾ ਵੀ ਖਿੱਚ ਖੁੱਚ ਕੇ ਦੇਖਿਆ ਸੀ, ਕੋਈ ਤਿੱਪਣ ਦੇ ਵਿੱਚ ਸਰੂ ਨਹੀਂ ਹੈਗਾ ਜਾਂ ਵਗਿਆ ਨਹੀਂ ਗਾ, ਠੀਕ ਆ। ਤੇ ਚਾਰ ਥਣ ਹੀ ਚੱਲੇ ਆ। ਤੇ ਬਾਕੀ ਕਿਸੇ ਭਰਾ ਨੇ ਤਸੱਲੀ ਕਰਨੀ ਤੁਸੀਂ ਕਰ ਸਕਦੇ ਜੀ। 7 ਮਹੀਨੇ ਕੰਪਲੀਟ ਆ ਗੱਭਣ ਦੇ, ਅੱਠਵਾਂ ਜਿਹੜਾ ਲੱਗ ਜਾਣਾ ਇਹਨੂੰ ਬਿਲਕੁਲ 8-7 ਜੁਲਾਈ ਤੋਂ।
ਆਪਣੇ ਨੂੰ ਤਰੀਕ ਫੋਟੋ ਖਿੱਚੀ ਪਈ ਆ ਵਰਕੇ ਦੀ ਉਹਨਾਂ ਜਿਨ੍ਹਾਂ ਦੇ ਘਰੋਂ ਲਈ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਕੀ ਦੋਸਤੋ ਅੰਗ ਪੈਰ ਪੂਰੇ ਆ, ਪੱਖ ਜਿਹੜਾ ਨੀਲੀ ਦਾ ਹੈਗਾ, ਨੀਲੀ ਬਰੀਡ ਦਾ ਪੱਖ ਆ ਇਸ ਝੋਟੀ ਦੇ ਵਿੱਚ। ਅਗਲੇ ਖੁਰਾਂ ਦੇ ਜਵਾਬ ਆ, ਮਗਰਲੇ ਖੁਰ ਜਿਹੜੇ ਗਿੱਠ ਗਿੱਠ ਧੁੱਫੇ ਆ, ਠੀਕ ਆ। ਤੇ ਅੱਖ ਬਿੱਲੀ ਆ। ਤੇ ਅਮਰਤ 7 ਮਹੀਨਿਆਂ ਦੀ ਚਲੋ ਗੱਭਣ ਝੋਟੀ ਆ, ਦੁੱਧੋਂ ਡਰਾਈ ਆ, ਮੁੱਲ ਕੀ ਕਰਦੇ ਆ, ਕਿੱਥੋਂ ਤੱਕ ਦੇ ਦਾਂਗੇ?
ਹਾਂਜੀ। ਵੀਰੇ ਮੁੱਲ ਇਹਦਾ 70,000, 65 ਤੋਂ ਮਾਨ ਚਾਨ ਕਰਦਾ।
65,000 ਦੇ ਵਿੱਚੋਂ ਕੀ ਮਾਨਤਨ ਕਿੰਨਾ ਕੁ ਹੋ ਜਾਊਗਾ?
ਹਾਂ ਕਰ ਦਾਂਗੇ ਵੀਰੇ, ਕੋਈ ਵੀ ਫੋਨ ਲਾਵੇ ਕਰਾਂਗੇ ਜ਼ਰੂਰ।
ਠੀਕ ਹੈ।
63 ਦੀ ਦੇ ਦਾਂਗੇ। ਹਾਂ ਨਾ।
ਲਓ ਵੀ ਦੋਸਤੋ, ਲੈ ਦੇ ਜਿਹੜਾ 63,000 ਆ, ਠੀਕ ਹੈ ਜੀ। ਡਿਮਾਂਡ 65,000 ਕੀਤੀ ਆ, 63,000 ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜੂਗੀ। ਬਾਕੀ ਪੂਰੀ ਚੰਗੀ ਝੋਟੀ ਆ, ਨਵੀਂ ਦੀ ਨਵੀਂ ਆ ਤੇ ਬਿਲਕੁਲ ਨੇੜ ਆ ਅੱਗੇ ਸੂਣ ਦੇ, ਠੀਕ ਆ ਜੀ। ਸੋ ਬਾਕੀ ਆਈਡੀਆ ਤੁਸੀਂ ਆਪ ਲਾ ਲਿਓ ਵੀ 3 ਕੁ ਮਹੀਨੇ ਦਾ ਲੱਗ ਸਮਾਂ, ਹਜੇ ਸਮਾਂ ਬਾਕੀ ਆ ਸੂਣ ਦਾ। ਤੇ ਪੂਰੇ ਟਿਕਾਣੇ ਤੇ ਕਰਮਾਂ ਵਾਲੀ ਸੂਗੀ, ਨਾਲੇ ਥੋੜੀ ਰੁੱਤ ਵੀ ਚੇਂਜ ਹੋ ਜਾਊਗੀ, ਠੀਕ ਹੈ ਜੀ। ਗਰਮੀ ਤੋਂ ਅਗਾਂਹ ਸਰਦੀ ਦਾ ਥੋੜਾ ਟਾਈਮ ਆ ਜਾਊਗਾ।
ਹਾਂਜੀ।
ਤੇ ਅਮਰਤ ਇੱਕ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇੱਧਰ ਵੈੜ ਖੜੀ ਜਰਸੀ ਬਰੀਡ 'ਚ।
ਇਹ ਵੀਰੇ 6 ਦੰਦ ਦਾ ਮੂੰਹ ਵੱਛੀ ਤੇ 2.5 ਮਹੀਨੇ ਚੈੱਕ ਪਾਸ, 5 ਕਿੱਲੋ ਦੁੱਧ ਆ ਇਸ ਲਈ।
ਓਕੇ, ਠੀਕ ਹੈ ਜੀ।
ਹਾਂਜੀ
ਲਓ ਜੀ, 2.5 ਮਹੀਨੇ ਆਪਾਂ ਆਪਦੇ ਹੱਥੀਂ ਚੈੱਕ ਕਰਵਾਈ ਆ।
ਵੀਰੇ ਚੈੱਕ ਕਰਾਈ ਸਵੇਰੇ ਡਾਕਟਰ ਤੋਂ ਆਪਾਂ ਆਪ ਖੁਦ।
ਠੀਕ ਆ ਜੀ।
ਹਾਂਜੀ, ਆਪਦੀ ਕੋਈ ਵੀਰ ਚੈੱਕ ਕਰਾਵੇ।
ਤਾਂ ਦੋਸਤੋ ਡਾਕਟਰ ਤੋਂ ਚੈੱਕ ਹੋਈ ਆ, 2.5 ਮਹੀਨੇ ਦੀ ਗੱਭਣ ਚੈੱਕ ਪਾਸ ਕਰਵਾਈ ਆ।
ਹਾਂਜੀ ਹਾਂਜੀ।
ਤੇ ਇਸ ਵਕਤ 5 ਕਿੱਲੋ ਦੁੱਧ ਦੋਨੋਂ ਟਾਈਮ ਮਿਲਦੀ ਆ। ਫੇਸ ਕੁਆਲਿਟੀ ਵੇਖੋ, ਦੂਜਾ ਸੂੰਦੀ ਗਾਂ ਕਿ ਤੀਜਾ?
ਦੂਜਾ ਵੀਰੇ ਆ ਵੇਖੋ 6 ਦੰਦ ਦਾ ਮੂੰਹ,
ਅੱਛਾ, ਲਓ ਜੀ। ਸੋ ਪਹਿਲੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਆ ਦੋਸਤੋ, ਗਾਂ ਦੂਜੇ ਸੂਬੇ ਲਈ ਗੱਭਣ।
ਆ ਵੇਖੋ ਕੰਨੀਆਂ ਖਲੋਤੀਆਂ।
ਆ ਲਓ, ਕੰਨੀਆਂ ਵਾਲੇ ਦੰਦ ਦੋਸਤੋ ਖੜੇ ਆ, ਠੀਕ ਆ ਜਿਆਦੇ।
ਕੋਈ ਵੀਰ ਆਵੇ ਚੈੱਕ ਕਰਾ ਕੇ ਦਵਾਂਗੇ ਇਹਦੇ।
ਲਓ ਜੀ, ਠੀਕ ਆ ਜੀ, ਠੀਕ ਹੈ, ਠੀਕ ਆ।
ਹਾਂਜੀ।
ਸੋ ਬਿਲਕੁਲ ਛੋਟੀ ਜੀ ਬੂਥੀ ਆ ਦੋਸਤੋ, ਜਿੱਦਾਂ ਆਪਾਂ ਦੇਖਦੇ ਇੱਕ HF breed ਦੀਆਂ ਵਹਿੜਾਂ, ਫੇਸ ਕੁਆਲਿਟੀ ਬਿਲਕੁਲ ਛੋਟੀ ਜੀ, ਅੱਖਾਂ ਉੱਖਾਂ ਮੋਟੀਆਂ, ਡੂੰਘਾਈ ਦੋਨਾਂ ਸਾਈਡਾਂ ਦੇ ਵਿੱਚੋਂ ਪੂਰੀ, ਠੀਕ ਹੈ ਜੀ।
ਚੰਗੀ ਆ ਵੱਛੀ ਵੀਰੇ, ਗਾਂ ਵਾਧੇ ਮੰਦੀ ਆ।
ਬਾਕੀ ਥਣ ਲੇਵੇ ਦੀ ਬੜੀ ਸਾਫ ਆ, ਚਾਰ ਹੀ ਥਣ ਆ ਹਨਾ, ਨਹੀਂ ਤਾਂ ਕਿਹਨਾਂ ਫੋਟਾ ਫਾਟਾ ਬੱਚੇ ਲੱਗੇ ਹੁੰਦੇ ਐਕਸਟਰਾ ਵਾਧੂ ਨਾਲ।
ਹਾਂਜੀ ਹਾਂਜੀ ਵੀਰੇ, ਬਹੁਤ ਜ਼ਿਆਦਾ ਚੰਗੀ ਵੀਰੇ ਵੱਛੀ, 55,000 ਦੇ ਜਿਹਨੂੰ ਮਰਜ਼ੀ ਵੇਚ ਦੇ ਤਿਆਰ ਕਰਕੇ।
ਹਾਂਜੀ ਹਾਂਜੀ।
ਨਾਲੇ ਦੁੱਧ ਦੇ ਦੇਣਾ ਲਾਏ ਦਾ।
ਹੂੰ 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 ਹੁਣ ਵੈਸੇ 5 ਕਿੱਲੋ ਪੱਕਾ ਦੁੱਧ ਜਿਹੜਾ ਮਿਲਦੀ ਦੋਵੇਂ ਟਾਈਮ ਹੀ ਆ?
ਹਾਂ ਵੀਰੇ, 5 ਕਿੱਲੋ। ਦੋਵੇਂ ਦੋਵੇਂ ਵੀਰੇ।
ਠੀਕ ਹੈ।
ਵਧਣ ਨੂੰ ਵਾਜੂਗੀ, ਤੁਹਾਨੂੰ ਪਤਾ ਹੁਣ ਪੱਠੇ ਪੁੱਠੇ ਮੁੱਕੇ ਹੋਣੀ ਹੋਏ।
ਹੂੰ। ਲਓ ਦੋਸਤੋ, ਤੋਕੜ ਗੱਬਣ ਵੈੜ ਆ, ਨਾਲ ਦੀ ਨਾਲ ਦੁੱਧ ਵੀ ਆ। ਇਸ ਸਟੇਜ ਦੇ ਉੱਤੇ ਕਾਫੀ ਵੀਰ ਖਰੀਦਣੀ ਪਸੰਦ ਕਰਦੇ ਆ ਪਸ਼ੂ, ਠੀਕ ਆ।
ਪੱਠਾ ਰੋਕ।
ਤੋਕੜ ਗੱਬਣ ਕੋਈ 2.5 ਮਹੀਨਿਆਂ ਦੀ, 5 ਕਿੱਲੋ ਦੁੱਧ। ਸੋ ਚਾਹ ਪਾਣੀ ਵੀ ਚੰਗਾ ਬਣਾਉਂਦੀ ਜਾਊਗੀ ਕਰਮਾਂ ਵਾਲੀ ਵੈਸੇ 5 ਕਿੱਲੋ ਦੁੱਧ, ਠੀਕ ਆ। ਛੋਟੀ ਫੈਮਿਲੀ ਵਾਸਤੇ ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਜਾਂ ਛੋਟੀ ਬਰੀਡ ਤੇ ਤੁਸੀਂ ਚਾਹਵਾਨ ਖਰੀਦਣ ਦੇ ਹੱਥ ਪਾ ਸਕਦੇ ਜੀ। ਥਾਂਲੇ ਵੀ ਸਾਫ਼ ਆ ਵੈਸੇ, ਆਹ ਦੇਖੋ।
ਹਾਂਜੀ, ਚੰਗੀ ਵੱਛੀ ਜਿੰਨੀ ਵੀ ਸੀਲ ਸਲੱਗ ਬੜੀ।
ਠੀਕ ਆ। ਤੇ ਅਮਰਤ, ਇਹਦਾ ਮੁੱਲ ਕੀ ਕਰਦੇ ਪਏ ਜੀ?
ਵੀਰੇ ਮੁੱਲ ਇਹਦਾ ਕਰਦੇ ਆ ਆਪਾਂ 37,000, 35 ਕਰ ਲਈਏ, 32,000 ਦੀ ਹਾਂ ਨਾ ਹੀ।
32 ਦੀ?
ਹਾਂ, ਜੈਸ ਨੋ ਹੀ ਆ, ਤੁਹਾਨੂੰ ਪਤਾ ਵੱਛੀ ਚੰਗੀ।
ਯੈਸ ਨੋ ਹੀ ਆਂਦੇ ਜਿਹਨੂੰ। ਠੀਕ ਹੈ ਜੀ।
ਹਾਂਜੀ, ਨਸਲ ਬਰੀਡ ਚ ਪੂਰੀ
ਲਓ ਦੋਸਤੋ, 32,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ ਜਰਸੀ ਬਰੀਡ ਦੇ ਵਿੱਚ, ਠੀਕ ਆ। ਤੋਕੜ ਗੱਬਣ ਨਾਗ ਆ ਜਿਹੜਾ ਇੱਕ ਤੁਹਾਨੂੰ ਆਪਾਂ ਦਿਖਾਇਆ ਇਹ ਲਾਸਟ ਵਿੱਚ।
ਬਹੁਤ ਜ਼ਿਆਦਾ ਚੰਗੀ।
ਹਾਂ,
ਇੱਕ ਆਪਾਂ ਕਤੂਰਾ ਪਾਉਣਾ ਪਪੀਰੀਅਨ,
ਲਓ ਜੀ, ਸੋ ਡੌਗ ਵੀ ਹੈਗੇ ਆ, ਪੱਪ ਵੀ ਹੈਗੇ ਦੋਸਤੋ, ਪਮੇਰੀਅਨ ਡੌਗ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਲਿਆਓ ਜੀ।
ਇਹ ਕੁੱਤੀ ਆ ਵੀਰੇ।
ਫੀਮੇਲ ਹੈ?
ਹਾਂਜੀ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਵੀਰੇ ਹੋਈ ਚੱਲੀ 3.5 ਮਹੀਨੇ।
ਲਓ ਜੀ, 3.5 ਮਹੀਨੇ ਦਾ ਦੋਸਤੋ ਇਹ ਪਾਪਾ, ਠੀਕ ਆ ਜੀ। ਬਿਲਕੁਲ ਫੀਮੇਲ ਆ ਤੇ ਪਮੇਰੀਅਨ ਆ।
ਹਾਂਜੀ।
ਮਦਰ ਵੀ ਆਪਣੇ ਕੋਲ ਹੀ ਸੀ?
ਨਹੀਂ ਨਹੀਂ ਵੀਰੇ, ਆਪਾਂ ਮੁੱਲ ਹੀ ਲਿਆਂਦੀ ਸੀ ਤੇ ਪਰ ਅਸੀਂ ਇਰਾਦਾ ਬਦਲਦਾ, ਹੋਰ ਲਿਆਉਣਾ ਆਪਾਂ ਬੱਚਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਸ਼ਾਰਟ ਦੇ ਵਿੱਚ ਆਏ।
ਲਓ ਦੋਸਤੋ, ਬਹੁਤ ਵੀਰ ਸ਼ੌਂਕ ਰੱਖਦੇ ਆ, ਠੀਕ ਆ ਜੀ। ਬਾਕੀ ਜੱਤ ਆ, ਹੈਵੀ ਜੱਤ ਤੇ ਬਿਲਕੁਲ ਵਾਈਟ ਰੰਗ ਦੇ ਵਿੱਚ ਆ। ਕੋਈ ਮਤਲਬ ਇਹ ਨਹੀਂ ਹੈਗਾ ਵੀ ਕੋਈ ਡੱਬ ਜਿਹੇ ਨਹੀਂ ਪਏਗਾ, ਇੱਕ ਤਾਂ ਯੈਲੋ ਡੱਬ ਪਏ ਹੁੰਦੇ, ਥੋੜੀ ਕ੍ਰੋਸ ਬਰੀਡ ਦੇ ਵਿੱਚ ਹੋ ਜਾਂਦੀ ਆ।
ਹਾਂਜੀ
ਆ ਤੁਸੀਂ ਵੇਖੋ, ਬਿਲਕੁਲ ਪੂਛ ਪਾਛ ਦੀ ਹੈਵੀ ਗਰੋਥ, ਵਾਲ ਹੇਅਰ ਕਾਫੀ ਆ ਵੱਡੀ ਮਾਤਰਾ ਦੇ ਵਿੱਚ, ਪੂਰੀ ਹੈਵੀ ਆ ਜੱਤ ਵਾਲੇ ਪਾਸਿਓਂ, ਠੀਕ ਆ।
ਹਾਂਜੀ।
ਇਹ ਪਮੀਰੀਅਨ ਫੀਮੇਲ ਡੌਗ ਜਿਹੜੀ ਦੋਸਤੋ, ਇਹ ਵੀ ਵੀਰ ਸੇਲ ਕਰਦਾ ਪਿਆ। ਤੇ ਅਮਰਤ, ਇਹ ਕਿੰਨੇ ਕੁ ਦੀ?
ਵੀਰੇ 5000 ਦੀ ਪਿੰਜਰੇ ਸਣੇ ਦੇ ਦਾਂਗੇ ਆਪਾਂ।
ਲੈ ਪਿੰਜਰੇ ਸਮੇਤ ਹੀ ਹੈ।
ਹਾਂ, ਜਿਹੜੀ ਦੇ ਦੇਣੀ ਆਪਾਂ, ਕਿਉਂਕਿ ਫਿਰ ਜੇ ਮੁੱਲ ਕਰਨਾ 5500।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਲਓ ਦੋਸਤੋ, ਪਿੰਜਰੇ ਸਮੇਤ ਇਸ ਤਰ੍ਹਾਂ ਜਿਹੜੀ ਤੁਹਾਨੂੰ ਮਿਲ ਜੂਗੀ 5000 ਦੀ ਇਹ, ਠੀਕ ਆ ਜੀ। ਫੀਮੇਲ ਆ। ਸੋ ਕਾਫੀ ਵੀਰ ਸ਼ੌਂਕ ਰੱਖਦੇ ਆ ਇਸ ਬਰੀਡ ਦਾ ਵੀ, ਤੇ ਜ਼ਰੂਰ ਤੁਸੀਂ ਹੱਥ ਪਾ ਸਕਦੇ ਜੇ। ਇਹ ਵੀ ਵੀਰ ਸੇਲ ਕਰਦਾ ਪਿਆ। ਤੇ ਅਮਰਤ, ਇੱਕ ਨੰਬਰ ਬੋਲ ਦੇ ਵੀਰ ਆਪਣੇ।
ਨੰਬਰ ਵੀਰੇ ਆਪਣਾ 8146455987, 872802429।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇਹ ਨਗ ਸੀਗੇ ਵੀਰ ਅਮਰਤ ਹੁਣਾਂ ਦੇ ਕੋਲ, ਜਿਨ੍ਹਾਂ ਦੇ ਵਿੱਚੋਂ ਆਪਾਂ ਤੁਹਾਨੂੰ ਇੱਕ ਫੀਮੇਲ ਬੱਚਾ ਦਿਖਾਇਆ, ਪੱਪ, ਠੀਕ ਹੈ ਜੀ, ਪੱਪੀ ਆ ਬਿਲਕੁਲ ਪਮੀਰੀਅਨ ਡੌਗ ਬਰੀਡ ਦੇ ਵਿੱਚ, ਤੇ ਇੱਕ ਜਰਸੀ ਬਰੀਡ ਦੇ ਵਿੱਚ ਇਹ ਵੈੜ ਦਿਖਾਤੀ ਆ। ਇੱਕ ਗੱਭਣ ਕੋਈ 7 ਕੁ ਮਹੀਨਿਆਂ ਦੀ ਝੋਟੀ ਆ। ਸੋ ਨੰਬਰ ਬਿਲਕੁਲ ਸਕਰੀਨ ਤੇ ਲੱਗਾ ਹੈ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ। ਇੱਕ ਜਿਹੜੀ ਝੋਟੀ ਤੁਹਾਨੂੰ ਇਹ ਮੱਝ ਦਿਖਾਈ ਹੈ, ਬਿਲਕੁਲ ਸੱਜਰ ਸੂਈ। ਆਣ ਕੇ ਆਪਣੀ ਜਿਹੜੀ ਦੋਸਤੋ ਨਰਕ ਪਰਖਾ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਬਾਅਦ ਵਿੱਚ ਕਿਸੇ ਤਰ੍ਹਾਂ ਦਾ ਉਲਾਂਭਾ ਜਾਂ ਕਿੰਤੂ ਪਰੰਤੂ ਉਹ ਮਾੜੀ ਗੱਲ ਆ। ਪਹਿਲਾਂ ਆਪਣੀ ਜਿਹੜੀ ਸਾਈ ਬਿਆਨਾ ਕਰਕੇ ਤਸੱਲੀ ਜ਼ਰੂਰ ਕਰਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।